ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਦੇਵਾ ਦੀ ਦੇਵ ਭਗਵਾਨ ਮਹਾਦੇਵ ਕੀ ਜੈ ਹੋ। ਸਦਾ ਹੀ ਜੈ। ਦੇਵਾ ਦੀ ਦੇਵ ਭਗਵਾਨ ਮਹਾਦੇਵ ਭੋਲੇਨਾਥ ਕੀ ਸਦਾ ਹੀ ਜੈ, ਸਦਾ ਹੀ ਸਦਾ ਹੀ ਜੈ।
ਜੈ,
ਜੈ ਹੋ ਮੇਰੇ ਠਾਕੁਰ ਜੀ, ਮੇਰੇ ਬਾਂਕੇ ਬਿਹਾਰੀ, ਮੇਰੀ ਰਾਧਾ ਰਾਣੀ ਪਰਿਵਾਰ ਕੀ ਸਦਾ ਹੀ ਜੈ।
ਬਜਰੰਗ ਬਲੀ ਕੀ ਮਹਾਮਾਈ ਕੀ
ਸਦਾ ਹੀ ਜੈ, ਸਦਾ ਹੀ ਜੈ। ਅੱਜ ਅਸੀਂ ਤਾਜਪੁਰ ਰੋਡ ਤੇ ਭਗਵਾਨ ਸ਼ਨੀ ਦੇਵ ਦੇ ਮੰਦਿਰ ਦੇ ਵਿੱਚ, ਜਿਹਦੇ ਵਿੱਚ ਭਗਵਾਨ ਭੋਲੇਨਾਥ, ਦੇਵਾ ਦੀ ਦੇਵ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਸਦਾ ਹੀ ਸਭ ਤੇ ਬਣਿਆ ਰਵੇ ਔਰ ਕਿਰਪਾ ਸਦਾ ਹੀ ਸਭ ਤੇ ਬਣੀ ਰਵੇ। ਅੱਜ ਮੰਡ ਸਾਹਿਬ ਤੇ ਖੁਰਾਨਾ ਜੀ, ਮੰਡ ਸਾਹਿਬ ਦੇ ਦਿਲ ਦੇ ਵਿੱਚ ਇੱਕ ਗੱਲ ਆਈ ਸੀ, ਕਿਉਂ ਨਾ ਇੱਕ ਕਾਰਜ ਇਕੱਠਾ ਕੀਤਾ ਜਾਵੇ। ਬੜੇ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਗੱਲ ਆਈ ਕਿ ਮੰਡ ਤੇ ਅਰੋੜਾ ਅਲੱਗ ਹੋ ਗਏ, ਮਤਲਬ ਅਲੱਗ ਕੰਮ ਕਰਨ ਲੱਗ ਗਏ, ਟੁੱਟ ਗਏ, ਅਲੱਗ ਹੋ ਗਏ।
ਵਹਿਮ ਲੋਕਾਂ ਦੇ
ਇਸ ਲਈ ਮੰਡ ਸਾਹਿਬ ਨੇ ਕਿਹਾ ਨਵੀਂ ਸ਼ੁਰੂਆਤ ਕੰਮ ਕਰਨਾ। ਵੈਸੇ ਤਾਂ ਕੰਮ ਅਸੀਂ ਕਰੀ ਜਾਂਦੇ ਸੀ ਕਿ ਸ਼ੁਰੂਆਤ ਕਰਨੀ ਹੈ ਦੋਨਾਂ ਭਰਾਵਾਂ ਨੇ ਰਲ ਕੇ।
ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਨਾਲ, ਖਾਣੇ ਤੇ
ਭਗਵਾਨ ਭੋਲੇਨਾਥ ਭਗਵਾਨ ਭੋਲੇਨਾਥ ਦੀ ਕਿਰਪਾ ਨਾਲ, ਆਸ਼ੀਰਵਾਦ ਨਾਲ। ਅੱਜ ਸਭ ਨਾਲੋਂ ਪਹਿਲਾਂ ਮੰਡ ਸਾਹਿਬ ਦੋ ਸ਼ਬਦ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ ਕਿ ਤੁਸੀਂ ਇਹ ਸੋਚਿਆ ਕਿ ਸਭ ਨਾਲੋਂ ਪਹਿਲਾਂ ਪ੍ਰਭੂ ਦੀ ਕਸਮ ਖਾ ਕੇ ਜਿਹੜਾ ਇਹ ਕੰਮ ਕਰਨਾ ਹੈ ਆਪਾਂ?
ਦੇਖੋ, ਭਗਵਾਨ ਭੋਲੇਨਾਥ ਜੀ ਸਾਰਿਆਂ ਦੇ ਸਾਂਝੇ ਨੇ, ਸਨਾਤਨ ਦੀ ਹਮੇਸ਼ਾ ਜੈ ਜੈਕਾਰ ਆ, ਹੋਣੀ ਚਾਹੀਦੀ ਆ। ਸਨਾਤਨ ਲਈ ਅਸੀਂ ਕੰਮ ਕਰਦੇ ਹਾਂ। ਇਹ ਸਾਡੇ ਪ੍ਰਧਾਨ ਜੀ ਨੇ ਸ਼੍ਰੀ ਮੁਕੇਸ਼ ਰਾਣਾ ਜੀ, ਜਿਹੜੇ ਇੱਛਾਪੁਰ ਸ਼ਨੀ ਮੰਦਿਰ ਆ ਜਿਹੜਾ ਇੱਥੇ ਤਾਜਪੁਰ ਰੋਡ ਤੇ ਆ, ਉਹਦੇ ਦਾਸ ਸੇਵਾਦਾਰ ਨਵੀਨ ਪ੍ਰਧਾਨ ਕਹ ਲਓ, ਤੇ ਬਹੁਤ ਵਧੀਆ ਕੰਮ ਕਰ ਰਿਹਾ, ਬਹੁਤ ਵਧੀਆ ਮੰਦਿਰ ਬਣਾ ਰਿਹਾ ਇਹ, ਬੜਾ ਬਣ ਵੀ ਹੈ ਕਾਫੀ, ਨੜਿਨਵੇਂ ਪਰਸੈਂਟ ਤਿਆਰ ਆ, ਬੜਾ ਵਧੀਆ ਕੰਮ ਕਰ ਰਿਹਾ। ਅਸੀਂ ਅੱਜ ਕਈ ਦਿਨਾਂ ਦਾ ਮੇਰੇ ਮਨ ਸੀ ਵੀ ਇਹ ਜਿੰਦਾ ਸ਼ਹੀਦ ਆ ਅਮਿਤ ਅਰੋੜਾ, ਵੀ ਇਹ ਕਿਉਂ ਨਾ ਇਹਦਾ ਸਾਥ ਦਿੱਤਾ ਜਾਵੇ ਜਾਂ ਇਹ ਸਾਡਾ ਸਾਥ ਦੇਵੇ, ਵੀ ਇਹ ਸੱਚਾ ਬੰਦਾ, ਕਿਉਂਕਿ ਜੇਲ੍ਹ ਦਾ ਮੇਰਾ ਵੀ ਦੋਸਤ ਆ ਇਹ, ਤੇ ਕਿਉਂਕਿ ਜਿੰਦਾ ਸ਼ਹੀਦ ਆ, ਇਹ ਵਿਚਾਰਾ ਸ਼ਰੀਫ ਆ, ਇੱਕ ਸ਼ੇਰ ਨਹੀਂ, ਮੈਂ ਕਹੂੰਗਾ ਬੱਬਰ ਸ਼ੇਰ ਆ ਅਸੀਂ ਸਾਰੇ ਹੀ, ਜਿਹੜੇ ਅੱਜ ਬੈਠੇ ਮ- ਭਗਵਾਨ ਭੋਲੇਨਾਥ ਦੇ ਚਰਨਾਂ 'ਚ।
ਲੇਕਿਨ ਜਦੋਂ ਸ਼ਰੀਫ ਨਾਲ ਕੋਈ ਥੋੜਾ ਧੱਕਾ ਹੋ ਜੇ, ਫਿਰ ਉਹ ਬਰਦਾਸ਼ਤ ਨਹੀਂ ਹੁੰਦਾ ਰਾਣਾ ਜੀ, ਕਿਉਂਕਿ ਤੁਹਾਡਾ ਪਰਿਵਾਰ ਵੀ ਚਲਿਆ ਗਿਆ, ਤੁਹਾਡਾ ਹੁਣ ਦੁਬਾਰਾ ਤੁਸੀਂ ਜੋੜਿਆ, ਚਲੋ ਪਰਮਾਤਮਾ ਭੋਲੇਨਾਥ ਕਿਰਪਾ ਕਰੇਗਾ, ਕਰਦਾ ਰਹੇਗਾ, ਕਰਦਾ ਹੈ। ਲੇਕਿਨ ਜਿਹੜਾ ਅਸੀਂ ਪੁਰਾਣਾ ਕੰਮ ਇਕੱਠੇ ਚੱਲਦੇ ਸੀ, ਸੰਗਠਨ ਕਰਦੇ ਸੀ, ਅੱਜ ਤੋਂ ਫਿਰ ਅਸੀਂ ਸਹੁੰ ਖਾਂਦੇ ਹਾਂ, ਕੋਈ ਵੀ ਕਿਸੇ ਨਾਲ ਬੰਦੇ ਨਾਲ ਗਦਾਰੀ ਨਹੀਂ ਕਰੂਗਾ। ਜਿਹੜੇ ਪਿਛਲੀਆਂ ਗੱਲਾਂ ਹੋਈਆਂ ਉੱਚੀਆਂ ਨੀਵੀਆਂ, ਉਹ ਭਗਵਾਨ ਭੋਲੇਨਾਥ ਸਾਹਿਬ ਖਤਮ ਕਰ ਦੂ, ਮਾਫ ਕਰ ਦੂਗਾ। ਅੱਜ ਤੋਂ ਅਸੀਂ ਸਾਰੇ ਸਾਰੇ ਭਰਾ ਅਮਿਤ ਅਰੋੜਾ ਜੀ, ਮੁਕੇਸ਼ ਰਾਣਾ ਜੀ, ਗੁਰਸਿਮਰਨ ਸਿੰਘ ਮੰਡਦਾਸ ਇਕੱਠੇ ਹੋ ਕੇ ਚੱਲਣਾ ਤਾਂ ਕਿ ਸਨਾਤਨ ਦੀ ਜੈ ਜੈਕਾਰ ਕਰਨੀ। ਕੋਈ ਇਕੱਲਾ ਮੈਂ ਕਰ ਨਹੀਂ ਸਕਦਾ, ਕੋਈ ਸਿੱਖ ਆ, ਤੁਸੀਂ ਹਿੰਦੂ ਹੋ, ਉਹ ਹਿੰਦੂ ਸਿੱਖ ਜਦੋਂ ਇੱਕ ਦੋਸਤੀ ਇਕੱਠੀ ਹੋ ਗਈ ਨਾ, ਉਹਦੇ ਇੱਕ ਮੈਸੇਜ ਲੋਕਾਂ 'ਚ ਵੀ ਜਾਊਗਾ ਵੀ ਇਹ ਇਕੱਠੇ ਆ, ਹਿੰਦੂ ਸਿੱਖ ਇਕੱਠੇ ਆਏ, ਕੋਈ ਤੋੜ ਨਹੀਂ ਸਕਦਾ ਸਾਨੂੰ। ਲੇਕਿਨ ਜਿਹੜੇ ਜੈ ਚੰਦ ਜਾਂ ਖਾਲਿਸਤਾਨੀ ਲੋਕ ਨੇ, ਉਹ ਸਾਨੂੰ ਅੱਜ ਵੀ ਤੁਹਾਡੇ ਕੋਲ ਸਾਡੇ ਤੋਂ ਕਮੈਂਟ ਆਏ ਨੇ ਜਦੋਂ ਤੁਸੀਂ ਪੋਸਟ ਪਾਈ ਆ ਬਈ ਆਏ ਆ ਜੀ, ਇਹ ਆ ਜੀ, ਉਹ ਆ ਜੀ, ਮਾੜਾ ਚੰਗਾ ਮਾੜਾ ਚੰਗਾ ਬੋਲਣ ਵਾਲਿਆਂ ਨੂੰ ਅਸੀਂ ਪਰਵਾਹ ਨਹੀਂ ਕਰਦੇ ਹੈਗੇ, ਕਿਉਂਕਿ ਇਹਨਾਂ ਨੂੰ ਅਸੀਂ ਤਿੰਨੇ ਭਰਾ ਮੁਕੇਸ਼ ਰਾਣਾ ਜੀ, ਅਮਿਤ ਅਰੋੜਾ ਜੀ, ਦਾਸ ਗੁਰਸਿਮਰਨ ਸਿੰਘ ਮੰਡ, ਤਿੰਨੇ ਬਹੁਤ ਆ, ਅਸੀਂ ਭਜਾ ਲਾਂਗੇ ਇਹਨਾਂ ਨੂੰ, ਕਿਉਂਕਿ ਅਸੀਂ ਪਰਮਾਤਮਾ ਭੋਲੇਨਾਥ ਦੇ ਚਰਨਾਂ 'ਚ ਹਮੇਸ਼ਾ ਰਹਿੰਦੇ ਆ, ਰਹਿੰਦੇ ਆ, ਰਹਿੰਦੇ ਰਹਾਂਗੇ। ਕਿਉਂਕਿ ਅੱਜ ਤੋਂ ਅਸੀਂ ਤਿੰਨੇ ਭਰਾ ਅਸੀਂ ਇਕੱਠੇ ਆ, ਤਿੰਨੇ ਭਰਾ ਅਸੀਂ ਅੱਜ ਤੋਂ ਇਕੱਠੇ ਆ। ਲੇਕਿਨ ਅੱਜ ਤੋਂ ਮੈਂ ਸਹੁੰ ਖਾਂਦੇ ਆ, ਇਹ ਵੀ, ਇਹ ਵੀ, ਇਹ ਵੀ, ਇੱਕ, ਦੋ, ਤਿੰਨ। ਅਸੀਂ ਅੱਜ ਤਿੰਨ ਨਹੀਂ, ਤਿੰਨ ਤੋਂ ਲੁਧਿਆਣੇ ਤਿੰਨ ਹਜ਼ਾਰ ਬੰਦਾ ਜੋੜਨਾ ਸੀ, ਤਾਂ ਕਿ ਜੋੜਿਆ ਹੋਇਆ ਲੋਕਾਂ ਨੂੰ ਪਤਾ ਲੱਗੇ ਬਈ ਕੰਮ ਇਹ ਸਨਾਤਨ ਲਈ ਕਰਦੇ ਆ, ਅਸੀਂ ਸਨਾਤਨ ਲਈ ਕੰਮ ਕਰਦੇ ਆ, ਸਨਾਤਨ ਲਈ ਸਾਰਾ ਕੁਝ ਕਰਦੇ ਪਏ ਆ, ਫਿਰ ਅਸੀਂ ਇਕੱਠੇ ਕਿਉਂ ਨਹੀਂ ਆਉਂਦੇ? ਸਾਡੇ ਕੋਲ ਕੋਈ ਰਿਸ਼ਤੇਦਾਰੀ ਅਸੀਂ ਵੰਡਣੀ ਆ ਵੀ ਵੀ ਜਾਂ ਅਸੀਂ ਜ਼ਮੀਨ ਵੰਡਣੀ ਆ, ਅਸੀਂ ਇੱਕੋ ਚੱਲਣਾ। ਇੱਕ ਹੈਗਾ ਭਗਵਾਨ ਭੋਲੇਨਾਥ ਦੀ ਜੈ ਔਰ ਮਹਾਮਾਈ ਦੀ ਜੈ, ਬਜਰੰਗ ਬਲੀ ਦੀ ਜੈ। ਅੱਜ ਤੋਂ ਮਹਾਮਾਈ ਭੋਲੇਨਾਥ ਜੀ ਕਿਰਪਾ ਕਰੋ ਸਾਡੇ ਤਿੰਨਾਂ ਦੇ, ਉਸ ਤੋਂ ਬਾਅਦ ਪਰਿਵਾਰਾਂ ਤੇ ਸਾਡੇ ਤੇ ਕਿਰਪਾ ਕਰੋ, ਉਸ ਤੋਂ ਬਾਅਦ ਸਾਰੀ ਦੁਨੀਆ ਤੇ ਕਿਰਪਾ ਕਰੋ। ਜਿਹੜਾ ਰਾਸ਼ਟਰ ਨੂੰ ਪ੍ਰੇਮ ਕਰੂਗਾ ਉਹਦੇ ਤੇ ਕਿਰਪਾ ਕਰ ਦਿਓ, ਸਨਾਤਨ ਦੀ ਦੀ ਜੈ ਕਰੂਗਾ ਉਹਦੇ ਤੇ ਕਿਰਪਾ ਕਰ ਦਿਓ ਭਗਵਾਨ ਭੋਲੇਨਾਥ ਜੀ। ਬਾਕੀ ਹੁਣ ਮੁਕੇਸ਼ ਰਾਣੇ ਸਾਡੇ ਭਰਾ ਬੈਠੇ ਆ, ਇਹ ਦੱਸਣਗੇ।
ਦੇਖੋ, ਸਨਾਤਨ ਨੂੰ ਜੋੜਨ ਲਈ ਹਮੇਸ਼ਾ ਹਿੰਦੂ ਸਿੱਖ ਨੂੰ ਇੱਕ ਹੋਣਾ ਪੈਣਾ। ਜਦ ਤੱਕ ਹਿੰਦੂ ਸਿੱਖ ਇੱਕ ਨਹੀਂ ਹੁੰਦਾ, ਸਨਾਤਨ ਦੀ ਜੈ ਜੈਕਾਰ ਨਹੀਂ ਹੋਣੀ। ਇਹ ਰਿਸ਼ਤਾ ਹਮੇਸ਼ਾ ਨਹੁੰ ਮਾਸ ਦਾ ਹਮੇਸ਼ਾ ਮਜ਼ਬੂਤ ਹੋਣ ਲਈ ਹਿੰਦੂ ਸਿੱਖ ਇੱਕ ਰਹੂਗਾ ਤਾਂ ਹੀ ਦੇਸ਼ ਆਬਾਦ ਹੋਊਗਾ ਔਰ ਤਾਂ ਹੀ ਦੇਸ਼ ਦੀ ਤਰੱਕੀ ਹੋਊਗੀ, ਕਿਉਂਕਿ ਤਰੱਕੀ ਦੇ ਵਿੱਚ ਸਭ ਤੋਂ ਵੱਡਾ ਰਸਤਾ ਹਿੰਦੂ ਸਿੱਖ ਹੀ ਪੈਦਾ ਕਰਦਾ, ਜੋ ਕਿ ਭਾਰਤ ਨੂੰ ਅੱਜ ਨਿਰਮਾਣ ਜਿਹੜਾ ਹੋ ਰਿਹਾ ਉਹ ਇਹਨਾਂ ਕਰਕੇ ਹੀ ਹੋ ਰਿਹਾ ਕਿ ਹਿੰਦੂ ਸਿੱਖ ਇੱਕ ਆ, ਕਿਉਂਕਿ ਇਹ ਦੇਸ਼ ਦੀ ਸੁਰੱਖਿਆ ਚਾਹੁੰਦਾ, ਦੇਸ਼ ਨੂੰ ਪਿਆਰ ਕਰਦਾ, ਦੇਸ਼ ਦੀ ਸ਼ਾਂਤੀ ਚਾਹੁੰਦਾ, ਦੇਸ਼ ਦੀ ਤਰੱਕੀ ਲਈ ਰੋਜ਼ ਤੁਸੀਂ ਦੇਖਿਆ ਹੋਣਾ ਗੁਰਦੁਆਰੇ ਵਿੱਚ ਤੇ ਮੰਦਰਾਂ ਵਿੱਚ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਦੋਨੇ ਧਰਮ ਐਸੇ ਪਿਆਰੇ ਨੇ ਕਿ ਜਿਹੜੇ ਹਮੇਸ਼ਾ ਸੁਰੱਖਿਆ ਸਿਹਤ ਅਤੇ ਤਰੱਕੀ ਦੀ ਰਾਹ ਦੇ ਉੱਤੇ ਹਮੇਸ਼ਾ ਚੱਲਦੇ ਨੇ।
ਸ਼ਾਂਤੀ ਚਾਹੁੰਦਾ।
ਜੈ ਸ਼੍ਰੀ ਰਾਮ।
ਕਿਉਂਕਿ ਸਿੱਖ ਕਿਉਂਕਿ ਸਿੱਖ ਸਮਾਜ ਸਨਾਤਨ ਚੋਂ ਨਿਕਲਿਆ, ਸਨਾਤਨੀ ਆ ਸਾਰੇ ਇਕੱਠੇ। ਭਗਵਾਨ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਮੰਡ ਸਾਹਿਬ ਜਿਹੜਾ ਕਿ ਉਧਰੋਂ ਮਨ ਵਿੱਚੋਂ ਸੋਚ ਕੇ ਆਏ ਸੀਗੇ ਕਿ ਅੱਜ ਪੰਜਾਬ ਦੇ ਹਿੱਤ ਲਈ, ਦੇਸ਼ ਦੇ ਹਿੱਤ ਲਈ ਜਿਹੜਾ ਅਸੀਂ ਕਾਰਜ ਕਰਨਾ ਵੈ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ, ਦੇਸ਼ ਵਿਦੇਸ਼ ਦੁਨੀਆ ਦੇ ਵਿੱਚ ਜਿਹੜੇ ਵੀ ਮੇਰੇ ਭਰਾ ਮੇਰੇ ਦੇਖਦੇ ਹੋਣਗੇ, ਇੱਕ ਚੀਜ਼ ਦਾ ਮੈਂ ਮਨ ਦੇ ਵਿੱਚ ਵਿਚਾਰਧਾਰਾ ਲੈ ਕੇ ਆਣਾ ਕਿ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਆਪਾਂ ਹਿੰਦੂਤਵ ਨੂੰ ਜਗਾਉਣਾ ਵੈ, ਹਿੰਦੂਤਵ ਨੂੰ ਜਗਾਉਣਾ ਵੈ।
ਜਗਾਣਾ
ਇਹ ਵਿਚਾਰਧਾਰਾ ਨਾਲ ਨੰਬਰ ਮੇਰਾ ਨੋਟ ਕਰ ਲਓ, ਨੰਬਰ ਮਾਨ ਸਾਹਿਬ ਦਾ ਨੋਟ ਕਰ ਲਓ, ਨੰਬਰ ਮੁਕੇਸ਼ ਖੁਰਾਣਾ ਦਾ ਨੋਟ ਕਰ ਲਓ, ਇਕਾਨਵੇਂ ਤਿੰਨ ਸੱਤਰ ਨੱਬੇ ਹਜ਼ਾਰ, ਇਕਾਨਵੇਂ ਤਿੰਨ ਸੱਤਰ ਨੱਬੇ ਹਜ਼ਾਰ।
ਜਿਹੜਾ ਵੀ ਕੋਈ ਸਾਡੇ ਨਾਲ ਸਨਾਤਨ ਲਈ ਕੰਮ ਕਰਨਾ ਚਾਹੁੰਦਾ, ਜੁੜਨਾ ਚਾਹੁੰਦਾ, ਦੱਬੇ ਕੁਚਲੇ ਲੋਕਾਂ ਦੀ ਅਸੀਂ ਮਦਦ ਕਰਦੇ ਹਾਂ। ਅਸੀਂ ਹਰ ਗਰੀਬ ਸਮਾਜ ਜ਼ਰੂਰਤਮੰਦ ਆ, ਉਹਦੇ ਨਾਲ ਖੜੇ ਹਾਂ। ਜਿਹੜਾ ਸਾਡੇ ਨਾਲ ਜੁੜਨਾ ਚਾਹੁੰਦਾ, ਸਾਡੇ ਨਾਲ ਜੁੜੇ ਔਰ ਦੇਸ਼ ਹਿੱਤ ਲਈ ਕੰਮ ਕਰੇ, ਭਾਰਤ ਮਾਤਾ ਦੀ ਜੈ ਕਰੇ, ਜੈ ਸ਼੍ਰੀ ਰਾਮ ਕਰੇ। ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਪੰਜ ਸੌ ਪਚਵੰਜਾ। ਬਾਕੀ ਮੁਕੇਸ਼ ਰਾਣੇ ਦੱਸੋ ਜੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੇਰਾ ਨੰਬਰ ਹੈ ਪਚਾਸੀ ਦੋ ਛਿਆਸੀ ਪਚਾਸੀ ਇੱਕ ਸੌ।
ਕਿਉਂਕਿ ਗਊ ਮਾਤਾ ਦੀ ਸੇਵਾ ਕਰਦੇ ਆ ਔਰ ਗਊ ਰਕਸ਼ਕ ਵੀ ਨੇ, ਬਹੁਤ ਵਧੀਆ ਕੰਮ ਕਰਦੇ ਆ ਰਹੇ ਆ, ਕਿਉਂਕਿ ਇਹਨਾਂ ਤੋਂ ਸਾਨੂੰ ਆਸ਼ੀਰਵਾਦ ਲੈਣਾ ਚਾਹੀਦਾ ਫਿਰ।
ਦੋਸਤੋ, ਇਹੀ ਵਿਚਾਰਧਾਰਾ ਲੈ ਕੇ ਬਹੁਤ ਜਲਦ ਪੰਜਾਬ ਦਾ ਦੌਰਾ ਵੀ ਕੀਤਾ ਜਾਊਗਾ ਔਰ ਬਹੁਤ ਜਲਦ ਹਿੰਦੁਸਤਾਨ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚ ਜਾ ਕੇ ਬਹੁਤ ਜਲਦ ਮਿਲਿਆ ਜਾਊਗਾ। ਜਿਹੜੇ ਵੀ ਵਿਅਕਤੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਮੋਸਟ welcome, ਉਹਨਾਂ ਦਾ ਸਵਾਗਤ ਹੈ ਸਾਡੀ ਪਾਰਟੀ ਦੇ ਵਿੱਚ।
ਅੱਛਾ, ਇੱਕ ਹੋਰ ਗੱਲ ਆ, ਸਾਡੇ ਨਾਲ ਜੁੜੋਗੇ, ਅਸੀਂ ਸਨਾਤਨ ਲਈ ਕੰਮ ਕਰਨਾ, ਨਾ ਕਿ ਅਸੀਂ ਗਨਮੈਨ ਦਵਾ ਨਹੀਂ ਸਕਦੇ ਭਰਾਵੋ, ਤੁਹਾਨੂੰ ਪਹਿਲਾਂ ਦੱਸ ਦਈਏ।
ਜੈ।
ਕੰਮ ਕਰੋਗੇ, ਪ੍ਰਸ਼ਾਸਨ ਆਪ ਦੇਖੂਗਾ ਵੀ ਦੇਣੇ ਆ ਨਹੀਂ ਦੇਣੇ। ਕਿਉਂ ਜੀ ਖਾਨਾ ਸਾਹਿਬ?
ਵਾਹ ਵਾਹ।
ਕੋਈ ਹੈਗਾ, ਅਸੀਂ ਨਰੋਲ ਰਹਿਣਾ, ਨਰੋਲ। ਧੰਨਵਾਦ ਜੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।